ਕੀ ਪ੍ਰੋਗਰਾਮ ਹੈ ਅੱਜ ਤੁਹਾਡਾ?
ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਹਾਂਜੀ, ਪਹਿਲਾਂ ਬਹੁਤ ਧੰਨਵਾਦ ਤੁਹਾਡਾ ਜੀ, ਮੀਡੀਆ ਵਾਲਿਆਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ ਅਸੀਂ। ਅੱਜ ਮਾਮੂਨ ਸਾਹਿਬ, ਜੋ ਇਹ ਪ੍ਰੋਗਰਾਮ ਹੈ ਨਾ, ਇਹ ਹਿਬਾਨਾਮਾ ਦਾ ਇੱਕ ਸਾਨੂੰ ਸਹੂਲਤ ਦਿੱਤੀ ਹੋਈ ਹੈ ਪੰਜਾਬ ਸਰਕਾਰ ਨੇ ਕਿ ਅਸੀਂ ਆਪਣੀ ਜੋ ਵੀ ਅਚਲ ਜਾਇਦਾਦ ਹੈ ਤਾਂ ਅਸੀਂ ਉਸ ਨੂੰ ਜੋ ਮਤਲਬ ਕਿਸੇ ਨੂੰ ਗਿਫਟ ਡੀਡ ਦੇਣੀ ਹੈ ਤਾਂ ਅਸੀਂ ਦੇ ਦਾਂਗੇ, ਸਟਾਂਪ ਡਿਊਟੀ ਦੀ ਕੋਈ ਛੋਟ ਹੈ ਉਹਦੇ 'ਚ, ਮਤਲਬ ਘੱਟ ਸਟਾਂਪ ਲਾ ਕੇ ਅਸੀਂ ਖੁਦ ਨੂੰ ਮਤਲਬ ਟ੍ਰਾਂਸਫਰ ਕਰਾ ਸਕਦੇ ਹਾਂ। ਤਾਂ ਇਹ 17 ਸਾਲ ਤੋਂ ਚੱਲ ਰਿਹਾ ਥਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਚਾਲੂ ਹੋਇਆ ਥਾ ਇਹ, ਕਾਂਗਰਸ ਦੀ ਸਰਕਾਰ ਦੇ ਵਿੱਚ ਇਸੇ ਤਰ੍ਹਾਂ ਚੱਲਦਾ ਰਿਹਾ। ਪਰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਪਤਾ ਨਹੀਂ ਇਹਨਾਂ ਦਾ ਕੀ ਮੁਸਲਿਮ ਵਿਰੋਧੀ ਚਿਹਰਾ ਇਹ ਦਿਖਾ ਰਹੇ ਨੇ ਆਪਦਾ। ਇਹਨਾਂ ਨੇ 3.25 ਸਾਲ ਦੇ ਸਮੇਂ ਦੇ ਵਿੱਚ 2.75 ਸਾਲ ਤੱਕ ਬੰਦ ਰਿਹਾ ਹੈ। 2 ਸਾਲ ਪਹਿਲਾਂ ਬੰਦ ਰਿਹਾ ਇਹ ਵਾ ਤੇ ਹੁਣ 9 ਮਹੀਨੇ ਹੁਣ ਹੋ ਗਏ, ਹੁਣ ਵੀ ਬੰਦ ਹੀ ਹੈ। ਤਾਂ ਅਸੀਂ ਉਸ ਵਾਸਤੇ ਅੱਜ ਇੱਕ ਰੋਸ ਪ੍ਰਦਰਸ਼ਨ ਰੱਖਿਆ ਹੈ, ਸੰਕੇਤਕ ਰੱਖਿਆ ਹੈ, ਸਿੰਬੋਲਿਕ। ਤਾਂ ਅਸੀਂ ਹੁਣ ਜੇ ਸਰਕਾਰ, ਸਾਡੀ ਪ੍ਰਸ਼ਾਸਨ ਕੋਈ ਗੱਲ ਨਹੀਂ ਸੁਣਦਾ ਅੱਜ, ਤਾਂ ਅਸੀਂ ਇੱਕ ਮੰਗ ਪੱਤਰ ਦੇਵਾਂਗੇ ਡੀਸੀ ਸਾਹਿਬ ਨੂੰ, ਫਿਰ ਅਸੀਂ ਇਹਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ ਔਰ ਪੱਕਾ ਧਰਨਾ ਲਾਵਾਂਗੇ ਇਹਦੇ ਵਾਸਤੇ ਇੱਥੇ, ਜਦੋਂ ਤੱਕ ਹਿਬਾ ਚਾਲੂ ਨਹੀਂ ਹੁੰਦਾ ਹੈਗਾ।
ਤੁਸੀਂ ਪਹਿਲਾਂ ਕੋਈ ਧਰਨਾ ਲਾਇਆ ਹੋਵੇ, ਕੋਈ ਪ੍ਰੋਟੈਸਟ ਕੀਤਾ ਹੋਵੇ ਜਾਂ ਕੋਈ ਤੁਸੀਂ ਮੰਗ ਪੱਤਰ ਦਿੱਤਾ ਹੋਵੇ?
ਪਹਿਲਾਂ ਅਸੀਂ ਦੇਖੋ ਜੋ ਜੀ ਮਤਲਬ ਸੰਵਿਧਾਨਿਕ ਤਰੀਕੇ ਨਾਲ, ਲੋਕਤੰਤਰੀ ਤਰੀਕੇ ਨਾਲ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਇਹਦੇ ਵਾਸਤੇ ਕਿ ਹਿਬੇ ਰੁਕੇ ਹੋਏ ਨੇ, ਇਹਨੂੰ ਚਾਲੂ ਕਰਵਾਓ। ਉਹਨਾਂ ਨੇ ਕੋਈ ਨਹੀਂ ਸੁਣੀ। ਫਿਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਜੀ। ਮੁੱਖ ਮੰਤਰੀ ਸਾਹਿਬ ਨੂੰ ਅਸੀਂ ਆਨਲਾਈਨ ਦੇ ਕੇ ਆਏ, ਮੇਲ ਵੀ ਕੀਤੀ, ਤਾਂ ਅਸੀਂ ਧੂਰੀ ਉਹਨਾਂ ਦੇ ਦਫ਼ਤਰ ਜਾ ਕੇ ਆਏ ਤੇ ਦੋ ਵਾਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਦੇ ਆਏ ਮੰਗ ਪੱਤਰ। ਉਹਨਾਂ ਦੇ ਜਿੰਨੇ ਸੀਨੀਅਰ ਆਗੂ ਨੇ ਤੇ ਵਿਧਾਇਕ ਨੂੰ ਅਸੀਂ ਬਾਰ-ਬਾਰ ਮਿਲਦੇ ਰਹੇ, ਤਿੰਨ ਚਾਰ ਵਾਰ ਮਿਲੇ ਜਾ ਕੇ ਜੋ ਸਾਡੇ ਵਿਧਾਇਕ ਡਾਕਟਰ ਮੁਹੰਮਦ ਜਮੀਲ ਰਹਿਮਾਨ ਸਾਹਿਬ ਨੇ, ਤਾਂ ਉਹਨਾਂ ਨੇ ਕਿਸੇ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤਾਂ ਹੁਣ ਸਾਨੂੰ ਮਜਬੂਰ ਹੋ ਕੇ ਅੱਜ ਇੱਥੇ ਧਰਨਾ ਲਾਉਣਾ ਪਿਆ। ਅੱਜ ਇਹ ਸੰਕੇਤਕ ਧਰਨਾ ਹੈ। ਜੇ ਇਹ ਧਰਨੇ ਦੇ ਵਿੱਚ ਪ੍ਰਸ਼ਾਸਨ ਸਾਡੀ ਕੋਈ ਗੱਲਬਾਤ ਨਹੀਂ ਸੁਣਦਾ, ਸਾਨੂੰ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਮਿਲਦਾ, ਤਾਂ ਅਸੀਂ ਇਸ ਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਧਰਨੇ ਲਵਾਵਾਂਗੇ ਔਰ ਇੱਥੇ ਪੱਕਾ ਧਰਨਾ ਚਾਲੂ ਕਰਾਂਗੇ ਤਹਿਸੀਲ ਦੇ ਵਿੱਚ।
ਸੀਐਮ ਵਿੰਡੋ ਬਣਾਈ ਹੋਈ ਹੈ ਸਰਕਾਰ ਨੇ, ਸਰਕਾਰ ਕਹਿੰਦੀ ਕਿ ਆਨਲਾਈਨ ਕੋਈ ਵੀ ਗ੍ਰੀਵੈਂਸ ਹੈ, ਕੋਈ ਵੀ ਸ਼ਿਕਾਇਤ ਹੈ ਤੁਹਾਨੂੰ, ਅਸੀਂ ਇਮੀਡੀਏਟਲੀ ਮਤਲਬ ਉਹਦੇ ਤੇ ਐਕਸ਼ਨ ਲਵਾਂਗੇ। ਇਸ ਕਿਸਮ ਦੀ ਕੋਈ ਚੀਜ਼ ਤੁਹਾਡੇ ਮਾਮਲੇ 'ਚ ਕਿਵੇਂ ਦਿਖੀ?
ਸਰ ਦੇਖੋ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਤਾਂ ਨਹੀਂ ਚਾਹੀਦਾ ਕਿਉਂਕਿ ਉਹਨਾਂ ਦੀ ਕੁਰਸੀ ਦਾ ਸਨਮਾਨ ਬੜਾ ਹੈ, ਪਰ ਉਹਨਾਂ ਨੇ ਕੁਰਸੀ ਦਾ ਜੋ ਥਾ ਨਾ ਵਕਾਰ ਰੋਲਤਾ। ਉਹ ਡੇਲੀ ਇੱਕ ਬਿਆਨ ਦਿੰਦੇ ਨੇ, ਕੁਝ ਨਹੀਂ ਹੈ ਉਹਨਾਂ ਦੇ ਬਿਆਨਾਂ ਦੇ ਵਿੱਚ। ਈਜੀ ਰਜਿਸਟਰੀ ਕਰਤੀ ਜੀ, ਆਹ ਕਰਤਾ, ਕੁਝ ਨਹੀਂ ਹੋ ਰਿਹਾ। ਜ਼ਮੀਨੀ ਪੱਧਰ ਤੇ ਆ ਕੇ ਦੇਖੋ, ਸਭ ਕੁਝ ਬੰਦ ਪਿਆ ਹੈ। ਬਸ ਉਹਨਾਂ ਦਾ ਇੱਕ ਬਿਆਨ ਹੁੰਦਾ ਹੈ ਕਿ ਹਾਂ ਜੀ, ਈਜੀ ਰਜਿਸਟਰੀ ਸ਼ੁਰੂ ਕਰਤੀ, ਤੁਸੀਂ ਆਨਲਾਈਨ ਕਰਵਾਓ। ਆਨਲਾਈਨ ਤੁਸੀਂ ਜਾ ਕੇ ਦੇਖੋ, ਜ਼ਮੀਨੀ ਪੱਧਰ ਤੇ ਕੋਈ ਸਹੂਲਤ ਨਹੀਂ ਹੈ। ਰਜਿਸਟਰੀਆਂ ਟੋਟਲੀ ਬੰਦ ਪਈਆਂ ਨੇ। ਐਨਓਸੀ ਦੇ ਮਾਮਲੇ 'ਚ ਲੋਕ ਪਰੇਸ਼ਾਨ ਹੋ ਰਹੇ ਨੇ, ਇੱਥੇ ਧੱਕੇ ਖਾ ਰਹੇ ਨੇ ਕਚਹਿਰੀਆਂ ਦੇ, ਔਰ ਕੋਈ ਮਸਲੇ ਨਹੀਂ ਹੱਲ ਹੋ ਰਿਹਾ, ਕੋਈ ਰਜਿਸਟਰੀ ਨਹੀਂ ਹੋ ਰਹੀ। ਸਿਰਫ ਇਹਨਾਂ ਦੇ ਬਿਆਨ ਨੇ, ਲਫਾਜ਼ੀ ਹੈ।
ਹਾਂਜੀ ਸ਼ਫੀਕ ਸਾਹਿਬ, ਕੀ ਪ੍ਰੋਗਰਾਮ ਹੈ ਅੱਜ?
ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ, ਇਹ ਪ੍ਰੋਗਰਾਮ ਸਾਰੇ ਸਿਆਸੀ, ਸਮਾਜਿਕ, ਧਾਰਮਿਕ ਆਗੂਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿਆਸੀ ਪਾਰਟੀਆਂ ਵੱਲੋਂ ਰੱਖਿਆ ਗਿਆ ਹੈ, ਕਿਉਂਕਿ ਜਿਹੜਾ ਸਾਡੇ ਮੁਸਲਮਾਨਾਂ ਦੇ ਹੱਕਾਂ ਤੇ ਡਾਕਾ ਮਾਰਨ ਲੱਗੇ ਨੇ ਇਹ, ਸਾਡੇ ਮੁਸਲਮਾਨਾਂ ਦੇ ਹੱਕਾਂ ਤੇ ਡਾਕਾ ਇੱਥੇ ਦਾ ਪ੍ਰਸ਼ਾਸਨ ਉਹ ਮਾਰ ਰਿਹਾ, ਨਾ ਕਿ ਸਰਕਾਰ ਨੇ ਮਾਰਿਆ।
ਜਦੋਂ ਸਰਕਾਰ ਨੂੰ ਕੋਈ ਦੁੱਖ ਨਹੀਂ, ਸਰਕਾਰ ਨੂੰ ਕੋਈ ਦਰਦ ਨਹੀਂ, ਸਰਕਾਰ ਨੂੰ ਕੋਈ ਤਕਲੀਫ ਨਹੀਂ, ਤਾਂ ਇੱਥੇ ਦੇ ਡੀਸੀ ਨੂੰ ਕੀ ਤਕਲੀਫ ਹੋਈ ਹੋਈ ਹੈ? ਇੱਥੇ ਦੇ ਤਹਿਸੀਲਦਾਰਾਂ ਨੂੰ ਕੀ ਤਕਲੀਫ ਹੈ? ਕੀ ਇਹਨਾਂ ਦੇ ਮਿਰਚਾਂ ਲੜਦੀਆਂ? ਅਸੀਂ ਤਾਂ ਇਹ ਗੱਲ ਕਹਾਂਗੇ ਕਿ ਇਹ ਜਿਹੜਾ ਕਰ ਰਹੇ ਨਾ, ਇਹ ਸਿਰਫ ਔਰ ਸਿਰਫ ਸਾਡੇ ਮੁਸਲਮਾਨਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ। ਜਦੋਂ ਇਹਨਾਂ ਦੀਆਂ ਵਸੀਅਤਾਂ ਦੇ ਅੰਦਰ, ਇਹਨਾਂ ਦੇ ਪਟੀਸ਼ਨ ਪੇਪਰਾਂ ਤੇ ਵਸੀਅਤਾਂ, ਕਰੋੜਾਂ ਰੁਪਏ ਦੀਆਂ ਵਸੀਅਤਾਂ ਟ੍ਰਾਂਸਫਰ ਹੋ ਸਕਦੀਆਂ, ਤਾਂ ਸਾਡੇ ਹਿਬੇ ਕਿਉਂ ਨਹੀਂ ਚਾਲੂ ਹੋ ਸਕਦੇ? ਅਸੀਂ ਇਹਨਾਂ ਸਾਰੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਅੱਜ, ਕਿਉਂਕਿ ਅਸੀਂ ਪਹਿਲਾਂ ਵੀ ਚੇਤਾਵਨੀ ਦੇ ਕੇ ਚਾਲੂ ਕਰਵਾਇਆ ਸੀ, ਹੁਣ ਵੀ ਡੀਸੀ ਮਲੇਰਕੋਟਲਾ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਗਰ ਹਫ਼ਤੇ 10 ਦਿਨ ਦੇ ਅੰਦਰ ਸਾਡੇ ਮੁਸਲਮਾਨਾਂ ਦੇ ਹਿਬੇਨਾਮੇ ਨਾ ਚਾਲੂ ਕੀਤੇ ਗਏ, ਤਾਂ ਇਹ ਸ਼ਹਿਰ ਦੀ ਸਾਰੇ ਮੁਸਲਿਮ ਜਥੇਬੰਦੀਆਂ, ਤੰਜ਼ੀਮਾਂ, ਸਿਆਸੀ ਪਾਰਟੀਆਂ ਵੱਡੇ ਪੱਧਰ ਤੇ ਤੇਰੇ ਦਫ਼ਤਰ ਦਾ ਘਿਰਾਓ ਕਰਨਗੀਆਂ ਔਰ ਧਰਨਾ ਦੇਣਗੀਆਂ ਅਣਮਿੱਥੇ ਸਮੇਂ ਲਈ। ਇਹਦੇ ਲਈ ਕੋਈ ਰਿਆਇਤ ਨਹੀਂ ਕਿਸੇ ਲਈ। ਪਰ ਸਾਡਾ ਜਿਹੜੇ ਅਫਸਰ ਹੈ, ਇੱਕ ਇੱਥੇ ਤਹਿਸੀਲਦਾਰ ਆਇਆ ਸੀ ਸ਼ੀਸ਼ਪਾਲ ਸਿੰਗਲਾ, ਉਹਨੇ ਇੱਕ ਲੈਟਰ ਲਿਖਿਆ ਸੀ ਡੀਸੀ ਪੱਲਵੀ ਚੌਧਰੀ ਨੂੰ, ਕਿਉਂਕਿ ਡੀਸੀ ਪੱਲਵੀ ਚੌਧਰੀ ਸੀ ਜਿਹੜੀ, ਉਹ ਮਹਾਂ ਨਲਾਇਕ ਅਫਸਰ ਸੀ, ਉਹ ਕੁਰਸੀ ਤੱਕ ਬੈਠ ਕੇ ਸੀਮਤ ਸੀਗੀ, ਕੰਮ ਕਰਕੇ ਰਾਜੀ ਨਹੀਂ ਸੀ। ਉਹਨੇ ਇਹ ਹਿਬੇਨਾਮੇ ਜਿਹੜੇ ਸੀ, ਸਾਨੂੰ ਚੇਤਾਵਨੀ ਦੇਣ ਦੇ ਬਾਵਜੂਦ ਉਹਨੇ ਚਾਲੂ ਕਰਵਾਏ ਸੀਗੇ ਇਹ ਹਿਬੇਨਾਮੇ। ਤੇ ਇਹ ਹਿਬੇ ਉਹਨੇ ਚਾਰ ਮੈਂਬਰੀ ਟੀਮ ਬਣਾ ਕੇ, ਜਿਹਦੇ ਵਿੱਚ ਸਰਕਾਰੀ ਵਕੀਲ ਵੀ ਲਿਆ ਗਿਆ, ਤਹਿਸੀਲਦਾਰ ਵੀ ਲਏ ਗਏ, ਹੋਰ ਵਕੀਲ ਸਾਹਿਬਾਨਾਂ ਦੀ ਵੀ ਲੀਗਲੀ ਰਾਏ ਲਈ ਗਈ, ਫਿਰ ਉਹਨੇ ਨੋਟੀਫਿਕੇਸ਼ਨ ਇਹ ਜਾਰੀ ਕੀਤਾ ਵਾ ਹਿਬੇਨਾਮੇ ਚਾਲੂ ਕਰਨ ਦਾ। ਹੁਣ ਉਹਨੂੰ ਇਹੋ ਜਿਹੀ ਕੀ ਤਕਲੀਫ ਹੋ ਗਈ ਸੀ ਜਿਹੜਾ ਫੇਰ ਉਹਨੇ ਬੰਦ ਕਰਨੇ ਪੈ ਗਏ ਉਹਨੂੰ? ਅਸੀਂ ਇੱਕ ਵਾਰ ਫੇਰ ਤੋਂ ਸਾਰੇ ਸ਼ਹਿਰ ਦੇ ਮੁਸਲਮਾਨ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਗਰ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡੇ ਹਿਬੇਨਾਮੇ ਨਾ ਚਾਲੂ ਕੀਤੇ ਗਏ ਤਾਂ ਇਹਦੇ ਵਿੱਚ ਐਮਐਲਏ ਸਾਹਿਬ ਦਾ ਵੀ ਘਿਰਾਓ ਹੋ ਸਕਦਾ ਹੈ, ਕਿਉਂਕਿ ਐਮਐਲਏ ਜਮੀਲੁਰ ਰਹਿਮਾਨ ਸਾਹਿਬ ਵੀ ਚੁੱਪੀ ਧਾਰੀ ਹੋਈ ਹੈ, ਉਹ ਵੀ ਪਤਾ ਨਹੀਂ ਕਿਉਂ ਚੁੱਪ ਬੈਠੇ ਹੈ। ਸਾਡੇ ਕੌਮ ਦੇ ਨੁਮਾਇੰਦੇ ਨੇ ਉਹ, ਸਾਡੇ ਕੌਮ ਦੀ ਆਵਾਜ਼ ਚੱਕਣਗੇ, ਲੇਕਿਨ ਉਹਦੇ ਵੱਲੋਂ ਕੋਈ ਸਾਡੇ ਮੁਸਲਮਾਨਾਂ ਦੀ ਜਿਹੜੀ ਆਵਾਜ਼ ਹੈ ਉਹ ਵੀ ਚੱਕੀ ਨਹੀਂ ਜਾ ਰਹੀ। ਪਤਾ ਨਹੀਂ ਕਿਉਂ ਉਹ ਚੁੱਪ ਹੈ।